ਆਹ ਬੋਟ ਹਾਇਰ ਕਰ ਲਈ ਜੀ ਆਪਾਂ ਨੇ ਤੇ ਆਪਾਂ 2 ਘੰਟੇ ਸਪੈਂਡ ਕਰਾਂਗੇ। ਤੇ ਗੋਰਾ ਵੀ ਦੇਖਦਾ ਗਾ, ਕਹਿੰਦਾ ਪਤਾ ਨਹੀਂ ਕੀ ਬੋਲ ਵੱਢੀ ਜਾਂਦਾ ਸਾਡੇ ਪਿੰਡ ਵਾਲਾ। ਤੂੰ ਕਰੇਗਾ ਡਰਾਈਵ ਇਹਨੂੰ?
ਮੈਂ ਚਲਾਉਂ ਵੀਰੇ।
ਇਹ ਅੱਜ ਸ਼ਿਪ ਦਾ ਉਹ ਬਣ ਗਿਆ, ਕਿਆ ਬਣ ਗਿਆ, ਡਰਾਈਵਰ ਬਣ ਗਿਆ ਜੀ ਇਹ। ਦੇਖਦੇ ਆ ਜਾ ਕੇ ਅੱਗੇ ਹੈਗਾ ਸਿਸਟਮ ਹਿਸਾਬ ਕਿਤਾਬ ਜਾਂ ਕੀ ਹੈ ਇਹ, ਤੇ ਦੱਸਦੇ ਆ ਫਿਰ ਤੁਹਾਨੂੰ। ਲਓ ਨੀਵੇਂ ਜਿਹੇ ਹੋ ਜਾਓ।
ਥੱਲੇ ਕਰ ਲਓ, ਕਿਤੇ ਟਿੰਡ ਬਣਾ ਲਓ। ਕਰ ਕਰ ਵੇਲਾ ਯਾਦ ਜਿੰਦੜੀਏ ਰੋਏ।
ਉਹ ਕਹਿੰਦਾ ਸਾਈਡ ਤੇ ਮਾਰੋ, ਉਹ ਕਹਿੰਦਾ ਤੁਸੀਂ ਸਾਈਡ ਤੇ ਮਾਰੋਗੇ ਕਹਿੰਦਾ।
ਕਿਆ ਬਾਤ ਹੈ ਯਾਰ,
ਕੌਣ ਕਹਿੰਦਾ?
ਉਹ ਮੈਂ ਨਹੀਂ ਮਾਰਦੇ, ਇੰਨੇ ਕੱਚੇ ਖੜੇ ਨਹੀਂ ਹੈਗੇ।
ਭਜਾ ਮਾੜੀ ਜੀ।
ਖੜ ਜਾ ਬਾਬੇ, ਸਿੱਧੀ ਜਿਹੀ ਗੱਲ ਆ।
ਸਿੱਧੀ ਜੀ ਹੋ ਗਈ, ਦੱਬ ਦੇ ਦੱਬ ਦੇ ਦੱਬ ਦੇ ਦੱਬ ਦੇ।
ਉਲਟੀ ਸਟੀਅਰਿੰਗ ਵਾਲੀ ਆ।
ਉਲਟੇ ਸਟੀਅਰਿੰਗ ਵਾਲੀ ਆ ਇਹ,
ਸੌਖਾ ਹੀ ਹੈ ਕੰਮ।
ਬੜੀ ਵਧੀਆ ਯਾਰ। ਲੈ
ਬਹੁਤ ਸੋਹਣਾ ਯਾਰ ਪਿੰਡ।
ਓਏ ਓਏ ਭੈਣ ਚੋਦ ਹਿੱਲਣਾ ਉਹ ਤੇਰੀ
ਓ ਹਿੱਲੋ ਨਾ, ਕਿੱਧਰ ਠੋਕਤੀ, ਕਿੱਧਰਲੇ ਮੈਪ ਤੇ ਆਣਾ? ਏ ਠੋਕੀ, ਏ ਠੋਕੀ ਓਏ।
ਉਹਨੇ ਪਹਿਲਾਂ ਕਿਹਾ ਸੀ ਦੂਜੂ ਕਰ ਕਿਤੇ ਮਾਰੇ ਢੂਈ ਚ ਕਿਤੇ
ਹਾਂ ਗੁੱਡੀ ਕਿੱਦਾਂ? ਹਾਂਜੀ ਕਿਵੇਂ ਲੱਗ ਰਿਹਾ ਤੁਹਾਨੂੰ?
ਜਮਾ ਨਜ਼ਾਰਾ ਬੰਨਿਆ ਪਿਆ ਮਹਾਰਾਜ।
ਡਰ ਜਿਹਾ ਨਹੀਂ ਲੱਗਦਾ?
ਓਏ ਲੋਕੇਸ਼ਨ ਦੇਖੀ ਚਲੋ ਨਾਲ।
ਡਰ ਜਣਾ ਲੱਗਦਾ ਡਰਾਈਵਰ ਥੋੜਾ ਜਿਹਾ ਕੱਚਾ ਹੈਗਾ, ਤੇ ਡਰਾਈਵਰ ਥੋੜਾ ਜਿਹਾ ਕੱਚਾ ਬਟ ਸਿੱਖ ਜੂਗਾ, ਚੱਲ ਕੋਈ ਗੱਲ ਨਹੀਂ, ਆਪਣੇ ਲਈ ਵੀ ਹੈ ਹੱਥ ਨਾਲ ਤੱਕ
ਦੇਖੀ ਜਾਂਦੇ ਹੋ ਵੀ ਹੈ। ਹਾਂ ਨਹੀਂ, ਇਹਨੂੰ ਖੁੱਲਾ ਥਾਂ ਦੇਖ ਕੇ ਫੜਾਈ ਐ, ਇਹ ਤੋਂ ਬਾਅਦ ਆਪਾਂ ਆਪ ਹੀ ਚਲਾਵਾਂਗੇ।
ਕੋਈ ਗੱਲ ਨਹੀਂ।
ਹੈ ਇਹ ਤੇ ਭਰੋਸਾ ਮੈਨੂੰ ਘੱਟ ਹੀ ਆ।
ਬੜਾ ਵਧੀਆ ਯਾਰ ਇਹ ਮਤਲਬ,
ਇਹ ਹਜੇ ਨਾ ਲੋਕੇਸ਼ਨ ਸਹੀ ਆਈ ਨਹੀਂ ਜੀ, ਇਹ ਥੋੜਾ ਬਾਹਰ-ਬਾਹਰ ਜਿਹਾ ਵਿੱਚ ਹੀ ਜਾਂਦੇ ਆ, ਫਿਰ ਤੁਹਾਨੂੰ ਦਿਖਾਉਣੇ ਆ।
ਬਟ ਫੇਰ ਵੀ ਤੂੰ ਪੁਰਾਣੀ ਬੋਟ ਖੜੀ ਹੈ ਨਾ।
ਉਹ ਵੋਟਾਂ ਸਾਰੇ ਪਾਸੇ ਦੀ ਓਏ।
ਸ਼ਿਪ ਵਾਲਾ ਜੀ ਕਰ ਲਿਆ ਆਪਾਂ ਟੂਰ ਸਟਾਰਟ। ਤੇ ਇੱਥੇ ਪ੍ਰਾਈਵੇਟ ਪਾਰਕਿੰਗਾਂ ਬਣੀਆਂ ਹੋਈਆਂ ਸਾਰੇ ਘਰਾਂ ਦੀਆਂ ਆਪਣੀਆਂ ਆਪਣੀਆਂ ਸ਼ਿਪਾਂ ਲਾਉਣ ਨੂੰ, ਜਿਵੇਂ ਕਿ ਉਧਰ ਖੜੀ ਹੈ ਸ਼ਿਪ ਤੇ ਉਹ ਕੋਠਾ ਜਿਹਾ ਚਵਾਰਾ ਜਿਹਾ ਬਣਾਇਆ ਹੋਇਆ ਉਹਨਾਂ ਨੇ, ਹਨਾ। ਤੇ ਆ ਮੁਰਗੀਆਂ ਜਿਹੀਆਂ ਫਿਰਦੀਆਂ ਨੇਗੀਆਂ।
ਆ ਬੱਤਖ ਆ ਗਈ ਵਿੱਚ ਲਾਏ ਨਹੀਂ ਤੁਸੀਂ ਜੀ।
ਤੇ ਆਹ ਦੇਖੋ ਵਧੀਆ ਆਪਣੇ ਆਪਣੇ ਘਰ ਬਣਾਏ ਹੋਏ ਇਹਨਾਂ ਨੇ, ਸਲਕੜੇ ਨਾਲ, ਮਤਲਬ ਸੜਕਲਿਆਂ ਦੀ ਛੱਤਾਂ ਜਿਹੀਆਂ ਪਾਈਆਂ ਹੋਈਆਂ ਨੇ ਤੇ ਬੜੇ ਵਧੀਆ ਨੇ ਇਹ। ਪੰਛੀ ਕਬੂਤਰ ਤਾਂ ਹੈ ਨਹੀਂ ਇੱਥੇ।
ਕਬੂਤਰ ਨਹੀਂ।
ਤੇ ਬੜਾ ਵਧੀਆ ਸਿਸਟਮ ਆ। ਕੀ ਕਹਿਣਾ ਚਾਹੋਗੇ ਗੁਰਵਿੰਦਰ, ਕਿੱਦਾਂ ਲੱਗਿਆ?
ਬਹੁਤ ਵਧੀਆ, ਬਹੁਤ ਵਧੀਆ।
ਵਧੀਆ ਚੀਜ਼ ਆ ਨਾ ਦੇਖਣ ਨੂੰ। ਇਹ ਪਿੰਡ ਆਪਣਾ ਗੰਡੂਆਂ ਵਾਲਾ ਕਿਹੜਾ ਪਿੰਡ ਹੈ ਇਹ?
ਗੰਡੂ ਵਾਲਾ ਨਹੀਂ, ਜੈਂਥਨ ਏਦਾਂ ਕੁਛ ਕਰਕੇ ਹੈਗਾ ਨਾਮ।
ਪਤਾ ਨਹੀਂ। ਹਾਂ
ਬੜਾ ਵਧੀਆ।
ਬੜਾ ਬੜਾ ਸੋਹਣਾ ਯਾਰ ਇਹ ਐਮਸਟਰਡਮ। ਜਦੋਂ ਵੀ ਤੁਸੀਂ ਆਓ ਤਾਂ ਇਹਨੂੰ ਇੱਥੇ ਜ਼ਰੂਰ ਵਿਜ਼ਿਟ ਕਰੋ ਹਨਾ। ਤੇ ਥੋੜੀ ਜਿਹੀ ਆਪਣੀ ਬੋਟ ਬਾਰੇ ਜਾਣਕਾਰੀ ਦੇ ਦੇ ਵੀ ਕਿੱਦਾਂ ਹਾਇਰ ਵਗੈਰਾ ਦਾ।
ਬੋਟ ਬਾਰੇ ਤੁਹਾਨੂੰ ਸੈਲਫ ਡਰਾਈਵ ਮਿਲਦੀ ਆ, ਚਲਾਉਣੀ ਆ ਤੁਹਾਡੇ ਚ ਵਾਰੀ ਵਾਰੀ ਸਿਰ ਚਲਾ ਲਓ। ਘੰਟੇ ਦਾ ਪੈਕ ਵੀ ਹੈਗਾ, 2 ਘੰਟੇ ਦੇ ਵੀ, 3 ਘੰਟੇ, ਜਿੰਨੇ ਘੰਟੇ ਤੁਸੀਂ ਸਪੈਂਡ ਕਰਨਾ ਚਾਹੁੰਦੇ ਹੋ।
ਹੂੰ
ਕਿਉਂਕਿ ਕਈ ਰੈਸਟੋਰੈਂਟ ਵੀ ਬਣੇ ਆ, ਜੇ ਰੈਸਟੋਰੈਂਟ ਤੇ ਬਹਿ ਕੇ ਤੁਸੀਂ ਖਾਣਾ ਫਿਰ ਆਬਵੀਅਸ ਜੀ ਗੱਲ ਹੈ ਕਿ ਟਾਈਮ ਵੱਧ ਲੱਗਣਾ।
ਹੂੰ ਠੀਕ ਹੈ।
ਤੇ ਉਸ ਹਿਸਾਬ ਨਾਲ ਆ ਕੇ ਪੇ ਕਰਨੇ ਹੁੰਦੇ ਜਿੰਨੇ ਘੰਟੇ ਲੱਗਣਗੇ ਤੁਹਾਡੇ ਤੇ ਆ।
ਇਹਦਾ ਠੀਕ ਹੈ।
ਜੀਪੀਐਸ ਤੁਹਾਨੂੰ ਸਿਸਟਮ ਦਿੰਦੇ ਆ ਤੇ ਉਹ ਤੁਹਾਨੂੰ ਫੋਨ ਦੇ ਹੈ ਪਰ ਆਵਰ ਆ।
ਇਹ ਪਰ ਹੈੱਡ ਲੈਂਦੇ ਕਿ ਪਰ ਆਵਰ ਲੈਂਦੇ ਆ?
ਬੋਟ ਦਾ ਰੈਂਟ ਹੀ ਆ, ਤੁਸੀਂ 4 ਜਣੇ ਹੋ, 5 ਜਣੇ, 6 ਜਣੇ, ਮੈਕਸਿਮਮ 5 ਕੇ ਜਣੇ ਅਲਾਉ ਕਰਦੇ ਆ।
ਠੀਕ ਹੈ। ਤੇ ਕਿੰਨੇ ਲੈਂਦੇ ਆ ਇਹ ਫਿਰ?
ਅਲੱਗ ਅਲੱਗ ਆ ਯਾਰ, ਜਿਵੇਂ ਅੱਜ ਤਾਂ ਆਏ ਆ ਇੱਕੋ ਬੰਦਾ ਮਿਲਿਆ, ਥੋੜੇ ਜ਼ਿਆਦੇ ਆ ਮੈਨੂੰ ਲੱਗ ਰਿਹਾ।
ਅੱਛਾ,
ਬਾਕੀ ਨਾਰਮਲ ਹੀ ਹੁੰਦੇ ਆ, ਕੋਈ ਜ਼ਿਆਦਾ ਨਹੀਂ, ਖਾਸ ਨਹੀਂ, ਨਾਰਮਲ।
ਚਲੋ 17-18 ਪਾਉਂਡ ਪਰ ਆਵਰ ਹੈ ਇਹਦਾ।
ਹਾਂ, ਇੰਨਾ ਹੈ ਕਿ ਹੈਗਾ ਜੇ ਮੰਨ ਲਓ ਰਸ਼ ਹੋਵੇਗੀ ਹੋਰ ਬੋਟਾਂ ਵਾਲੇ ਹੋਣ, ਜਿਵੇਂ ਅੱਜ ਸੀ, ਅੱਜ ਉਹਨੇ 30 ਪਾਉਂਡ ਲਿੱਤੇ ਆ ਘੰਟੇ ਦੇ, 30 ਯੂਰੋ ਸੌਰੀ।
ਅੱਛਾ ਅੱਛਾ ਅੱਛਾ, ਠੀਕ ਹੈ ਠੀਕ ਹੈ ਠੀਕ ਠੀਕ ਹੈ ਨਾ, ਵਧੀਆ, ਬੜਾ ਵਧੀਆ ਸਿਸਟਮ ਹੈਗਾ ਦੇਖਣ ਕਰਨ ਨੂੰ ਸਭ ਕੁਛ ਇੱਥੇ।
ਹੂੰ।
ਨਾਲ ਦੇ ਪਿੰਡਾਂ ਦੇ ਜਿਹੜੇ ਇਹਨਾਂ ਨੇ ਘਰ ਬਣਾਏ ਹੋਏ ਆ ਆਪਣੇ ਆਪਣੇ ਹਨਾ, ਤੇ ਆ ਬਣੇ ਹੋਏ ਬੜਾ ਮਤਲਬ ਇੱਕ ਬੜਾ ਵੱਖਰਾ ਜਿਹਾ ਨਜ਼ਾਰਾ ਯਾਰ ਜ਼ਿੰਦਗੀ ਦਾ ਇਹ, ਬਹੁਤ ਜ਼ਿਆਦਾ ਵੱਖਰਾ ਸਿਸਟਮ ਹੈਗਾ।
ਉਹ ਚਲਾਈ, ਬੋਟ ਚਲਾਉਣੀ ਆ, ਚਲਾ ਦੋ, ਫੜਾ ਦੇ।
ਤੇ
ਮੈਂ ਖੜਾ ਹੋਣ ਲੱਗਾ।
ਤਾਂ ਕਰਕੇ ਵੀ ਇੱਥੇ ਜਦੋਂ ਆਉਂਦੇ ਆ ਐਮਸਟਰਡਮ ਤਾਂ ਤੁਸੀਂ ਜ਼ਰੂਰ ਵਿਜ਼ਿਟ ਕਰੋ ਇੱਥੇ, ਬੜਾ ਵਧੀਆ ਸਿਸਟਮ ਹੈਗਾ। ਤੇ
ਓਏ ਲੈ ਮੇਰੀ ਵੀਡੀਓ ਬਣਾ ਦੇ।
ਦੱਸ ਸਾਨੂੰ ਪੜ੍ਹ ਕੇ ਆਪਾਂ ਜਾਣਾ ਕਿੱਥੇ ਹੈ,
ਮੈਂ ਦੱਸ ਰਿਹਾ ਪਹਿਲਾਂ ਇੱਧਰ ਹੀ ਚੱਲੋ। ਹਾਂ ਸਹੀ ਹੈ, ਜਾ ਰਿਹਾ
ਕਿੱਥੇ ਆਪਾਂ ਨੂੰ, ਮੈਨੂੰ ਉਂਗਲ ਲਾ ਕੇ ਦੱਸ ਇੱਥੇ ਮੈਪ 'ਤੇ।
ਇੱਥੇ।
ਅੱਛਾ ਠੀਕ ਹੈ ਠੀਕ ਹੈ ਠੀਕ ਹੈ।
ਟੱਠਾ ਕਹਿੰਦੇ ਆ ਇਹਨੂੰ।
ਸੱਚੀ ਟੱਠਾ ਯਾਰ,
ਜਿੱਧਰ ਨੂੰ ਬਹਿ ਜਾਂਦਾ ਬਾ ਬੋਟ ਉਧਰ ਨੂੰ ਉਲਟ ਜਾਂਦੀ ਆ।
ਬੋਰਡ ਡਗਿਆ ਦੀ ਸੀਗੀ।
ਇਹਨੂੰ ਅੱਕ ਕੇ ਥੱਲੇ ਪਾਇਆ ਭੂੰਜੇ।
ਜਿੰਨਾ ਤੁਸੀਂ ਮੈਨੂੰ ਬਦਨਾਮ ਕਰ ਰਹੇ ਹੋ ਇੰਨੀ ਗੱਲਬਾਤ ਹੈ ਨਹੀਂ।
ਹਾਂ, ਉਹ ਤੋਂ ਵੱਧ ਆ, ਉਹ ਤੋਂ ਵੱਧ ਆ।
ਪਹਿਲਾਂ ਮੈਂ ਹੀ ਚਲਾ ਰਿਹਾ ਸੀ ਬੋਟ। ਆਹ ਰੱਖੋ, ਆਹ ਰੱਖੋ, ਪੇਪਰ ਰੱਖੋ ਸਾਹਮਣੇ।
ਉਹ ਤੋਂ ਵੱਧ ਦਾ ਨਾ ਡੇਗ ਨਾ ਦੀ, ਆਪਣਾ ਇਹ ਚ ਨੰਬਰ ਹੈਗਾ।
ਚਲੋ ਫਿਰ ਮੈਂ ਬੋਟਾਂ ਚਲਾਵਾਂ।
ਉਹ ਬੈਠਾ ਰਹਿ ਓਏ।
ਫਿਰ ਉਹ ਕਦ ਲੋਡ ਮੰਨਦੀ ਹੈ?
ਚੱਲ ਚਲਾ ਹੁਣ ਦੇ ਦੇ।
ਥੱਲੇ ਹੀ ਆਖਿਆ ਜੀ ਉਹਨੇ।
ਥੱਲੇ ਜੇ ਗਿਆ ਸੀ ਉਹਨੇ। ਹਾਂ
ਮੋਟਰ ਨਹੀਂ ਚੱਲ ਰਹੀ ਇਹਦਾ।
ਦੇਖ
ਨਾ
ਕਿਆ ਕਰਦੀ ਆ, ਚੱਲ ਵੀ ਲੋੜ ਮੰਨਦੀ ਆ ਉੱਥੇ, ਉਹੀ ਫਸੇ ਹੋਏ ਨੇ।
ਕਰ ਦੋ ਯਾਰ ਸਾਫ।
ਆਪਾਂ ਇੱਧਰ ਹੋ ਜਾਓ, ਜੇ ਉੱਧਰ ਹੋਊਗਾ ਕੋਈ ਗੱਲ ਨਹੀਂ, ਆਰਾਮ ਨਾਲ ਆਰਾਮ ਨਾਲ।
ਮੈਂ ਆਵਾਂ
ਨਹੀਂ ਨਹੀਂ ਤੂੰ ਕੋਈ ਗੱਲ ਨਹੀਂ, ਆਪਾਂ ਕੋਈ ਗੱਲ ਨਹੀਂ, 10 ਵੱਧ ਭਰ ਦਾਂਗੇ, ਕੋਈ ਚੱਕਰ ਨਹੀਂ, ਤੂੰ ਨਾ ਹਿੱਲੀ। ਇਹਦੇ ਮੋਟਰ ਦੇ ਵਿੱਚ ਉਹ ਫਸ ਜਾਂਦੇ ਆ ਆਪਣੇ ਕੱਖ ਫਸ ਜਾਂਦੇ ਆ, ਤਾਂ ਕਰਕੇ ਫਿਰ ਲੋਡ ਲੈਂਦੀ ਆ ਮਸ਼ੀਨ।
ਕੱਖ
ਤੇ ਹੈਗੇ ਹੈਗੇ ਵਾਹ ਬਈ ਕਮਾਲ ਕਰਤੇ,
ਉਹ ਨਿਕਲ ਗਏ। ਆਹੀ ਸੀ, ਆਹੀ ਸੀ ਗੁਰਵਿੰਦਰਾ।
ਸਹੀ ਹੈ। ਇਹਨਾਂ ਵਾਲੀ ਦੇਖੋ ਕਤਰੇ ਕਰਦੀ ਜਾਂਦੀ ਹੈ ਮੋਟਰ।
ਲਾ ਓਏ,
ਲਾ ਦੇ ਵੀ ਪਲੱਗ। ਚੱਲ ਬਈ, ਹੁਣ ਲੈਂਦੀ ਲੋਡ।
ਨਾ ਹਟ ਗਈ, ਸਹੀ ਹੋ ਗਈ।
ਹੁਣ ਨਹੀਂ ਲੈਂਦੀ, ਹੋ ਗਈ ਸਹੀ।
ਇਹਨਾਂ ਵਾਲੀ ਦੇਖੋ ਕਤਰੇ ਕਰਦੀ ਜਾਂਦੀ ਆ।
ਡਰਾਈਵਰ ਕਹਿੰਦੇ
ਹੈ ਵੱਡੀ ਮੋਟਰ ਆ ਉਹਨਾਂ ਦੇ।
ਹਾਂ
ਠੀਕ ਆ ਗੱਲ।
ਹਾਏ ਹਾਏ, ਬਹਿ ਜਾਓ। ਓਏ ਇੱਧਰ ਦੀ ਕਿਉਂ ਹੋਈ ਜਾਂਦੇ ਹੋ?
ਕਮਲ ਤੇ ਫੁੱਲ ਵਾਲੇ।
ਹਾਂਜੀ ਸਾਰੇ ਯਾਰੋ ਦੋਸਤੋ, ਇੱਧਰ ਆਪਣਾ ਗੁਰਵਿੰਦਰ ਯਾਰ, ਗੁਰਵਿੰਦਰਾ ਚਲਾ ਰਿਹਾ ਬੋਟ ਹੈ, ਨਜ਼ਾਰੇ ਲੈ ਗਿਆ ਹੈ ਨੀਦਰਲੈਂਡ ਦੇ, ਨੀਦਰਲੈਂਡ ਦੇ ਨਜ਼ਾਰੇ ਲੈ ਰਿਹਾ ਪੂਰੇ, Without safety nothing man.
ਹਾਂਜੀ, ਮਿੰਟ ਚਲਾ ਲੈ ਤੇ ਥੱਲੇ ਬਹਿ ਜਾ Without safety।
ਦੇਖ ਲਓ ਜੀ ਇੱਧਰ ਪੂਰੇ ਕੱਖ, ਇਹ ਤਾਂ ਬਸ ਇੱਕ ਜੰਗਲਾਂ 'ਚ ਹੀ ਪਹੁੰਚ ਗਏ।
ਜੰਗਲਾਂ 'ਚ ਪਹੁੰਚ ਗਏ ਆ। ਡੋਂਕੀ ਲਾਉਣ ਲੱਗਿਆ ਅਮਰੀਕਾ ਦੀ।
ਡੌਂਕੀ ਲਾਉਣ ਲੱਗਿਆ ਅਮਰੀਕਾ ਦੀ ਨਹੀਂ, ਅਮਰੀਕਾ ਨਹੀਂ ਡੌਂਕੀ, ਇਹ ਤਾਂ ਪਤਾ ਨਹੀਂ ਕਿੱਧਰ ਦੀ ਜਾਵਾਂਗੇ, ਹਜੇ ਤਾਂ ਨਹੀਂ ਪਤਾ, ਇੰਗਲੈਂਡ ਦੀ ਡੌਂਕੀ ਲਾ ਕੇ ਜਾਣਾ ਪੈ ਜੇ।
ਇੱਧਰ ਆ।
ਬਹੁਤ ਵਧੀਆ ਆਨੰਦ ਆ ਰਿਹਾ ਮੈਨੂੰ ਤਾਂ।
ਓਏ ਬੱਤਖ ਆ ਗਈ ਅੱਗੇ, ਧਿਆਨ ਰੱਖੀ।
ਕੋਈ ਗੱਲ ਨਹੀਂ, ਉਹਦਾ ਆਪੇ ਪਰਾਂ ਹੋ ਜਾਊਗੀ। ਇੱਥੇ ਆਪਾਂ ਲੈ ਕੇ ਆਉਣੇ ਆ ਬੋਟ, ਇੱਥੇ ਆਪਾਂ ਪਾਰ ਕਰਕੇ ਕੁਝ ਖਾ ਪੀ ਵੀ ਸਕਦੇ ਹਾਂ
ਓਏ
ਤੇ ਬੜਾ ਵਧੀਆ ਚੰਗੇ ਲੋਕ ਵੱਸਦੇ ਇੱਥੇ ਨੀਦਰਲੈਂਡ 'ਚ। ਤੇ ਘਰ ਬਣੇ ਹੋਏ ਆ, ਸ਼ੈਲਟਰ ਜੇ ਰਹਿਣਾ ਕਿਸੇ ਨੇ ਨਾ ਤਾਂ ਬੜਾ ਵਧੀਆ ਸਿਸਟਮ ਆ।
ਫਿਸ਼ਿੰਗ ਕਰੋ, ਸਾਰਾ ਕੁਝ ਆ।
ਫਿਸ਼ਿੰਗ ਕਰੋ, ਐਵਰੀਥਿੰਗ you can do. ਤੋ ਬੜਾ ਵਧੀਆ ਸੀਨ ਆ ਯਾਰ। ਇਹ ਚੀਜ਼ ਤਾਂ ਤੁਸੀਂ ਕਰਨੀ ਕਰਨੀ ਹੈ ਜਦੋਂ ਤੁਸੀਂ ਨੀਦਰਲੈਂਡ ਐਮਸਟਰਡਮ ਆਉਣਾ ਹੀ ਆਉਣਾ ਜਦੋਂ। ਤੇ
ਇਹ ਦੇਖ ਲਿਓ, ਇੱਧਰਲੀ ਸਾਈਡ ਤੋਂ ਜਾਣਾ ਕਿ ਪਰਲੀ ਸਾਈਡ ਤੋਂ?
ਬੜਾ ਵਧੀਆ ਸੀਨ ਆ ਇਹ।
ਮੇਨ ਪਾਰਕਿੰਗ ਇੱਥੇ ਸੀ, ਆਪਾਂ ਹੋਰ ਰੂਟ ਦਾ ਨਹੀਂ ਆਏ।
ਹੁਣ ਆਪਾਂ ਮੈਨੂੰ ਐ ਦੇਖ ਲਓ ਵੀ ਆਪਾਂ ਸਹੀ ਜਾਈ ਜਾਂਦੇ ਹਾਂ,
ਹਾਂ, ਮੈਂ ਤੇ ਉਹਨੇ ਆਪ ਦਾ ਡਾਊਨਲੋਡ ਕਰਵਾਇਆ ਹੀ ਆ।
ਕਿੱਥੇ ਤੱਕ ਪਹੁੰਚਣਾ।
ਹੋ ਗਈ ਰਾਈਡ ਪੂਰੀ ਆਪਣੀ 2 ਘੰਟਿਆਂ ਦੀ ਤੇ ਆ ਗਏ ਹਾਂ ਹੁਣ ਆਪਾਂ। ਗੱਡੀ ਪਾਰਕ ਕਰਤੀ ਇੱਥੇ ਤੇ ਹੁਣ ਉਹਦੇ ਨਾਲ ਕਰਦੇ ਹਾਂ ਗੱਲਬਾਤ ਜਾ ਕੇ, ਕਿਉਂਕਿ ਪੈਸੇ ਬਾਅਦ ਚ ਲੈਂਦੇ ਯਾਰ, ਕਿਉਂਕਿ ਉਹ ਬੰਦੇ ਕਈ ਵਾਰ ਨਾ ਮੂਡ ਬਦਲ ਜਾਂਦਾ, ਉੱਥੇ ਜ਼ਿਆਦਾ ਘੁੰਮ ਲਏ। ਫਿਰ ਅਸੀਂ 2 ਘੰਟੇ ਦੀ ਰਾਈਡ ਸੀਗੀ ਸਾਡੀ, ਇਨ 15 ਪਾਉਂਡ, ਆਪਾਂ 55 ਪਾਉਂਡਾਂ 'ਚ ਹੈ ਨਾ। ਤੇ ਉੱਥੇ ਟਾਈਮ ਕਈ ਵਾਰ ਟਾਈਮ ਜ਼ਿਆਦਾ ਲੱਗ ਜਾਂਦਾ, ਤਾਂ ਕਰਕੇ ਫਿਰ ਉਹ ਪੈਸੇ ਬਾਅਦ 'ਚ ਹੀ ਲੈਂਦੇ ਆ। ਤੇ ਦੇਖਦੇ ਹਾਂ, ਉਹ ਆ ਗਿਆ ਬੇਲੀ।
ਹਾਂ, ਉਹ ਜਾਂਦਾ ਗੋਰਾ, ਉਹਦੇ ਨਾਲ ਕਰਦੇ ਆ ਗੱਲਬਾਤ, ਕੀ ਕਹਿੰਦਾ ਦੇਖਦੇ ਆ, ਫਿਰ ਦੱਸਦੇ ਆ ਤੁਹਾਨੂੰ। ਆ ਦੇਖੋ, ਇਹਨਾਂ ਨੇ ਇੱਥੇ ਰੋੜੇ ਰੱਖ ਰੱਖਿਆ, ਇਹਨਾਂ ਨੇ ਰੱਖੇ ਹੋਏ ਆ ਗੋਰਿਆਂ ਨੇ। ਜੇ ਕਿਤੇ ਇੰਡੀਆ ਹੁੰਦੇ ਇਹ ਐਂ ਤਾਂ ਮੱਥੇ 'ਚ ਹੀ ਮਾਰਦੇ ਕਿਸੇ ਦੇ।
ਇਹ ਕਿਉਂ ਉਧਰ ਨੇ ਭਲਾ ਤੁਹਾਨੂੰ ਪਤਾ?
ਇਹ ਟੇਬਲ ਨੰਬਰ ਹੈ।
ਬੜਾ ਵਧੀਆ ਦਿਮਾਗ ਲਾਇਆ ਯਾਰ, ਪੱਥਰ ਨੂੰ ਸਾਫ਼ ਕਰਕੇ
ਹਾਂ, ਪਰ ਸ਼ੁਕਰ ਇੰਡੀਆ 'ਚ ਨਹੀਂ ਹੈਗੇ ਇਹ, ਇੰਨਾ ਕੋਈ ਕੋਈ ਲੜ ਪੈਂਦਾ, ਸਿਰ ਸੁਰ ਪਾੜ ਦਿੰਦੇ ਕਿਸੇ ਦੇ।
ਹਨਾ ਪੇਂਟ ਕਰਕੇ ਰੱਖਤੇ ਵਧੀਆ।
ਇਹ ਵੀ ਇੱਕ ਯੂਨੀਕ ਆਈਡੀਆ ਯਾਰ, ਬੜਾ ਵਧੀਆ ਆਈਡੀਆ।
ਉਹ ਗੱਲ ਕਰ, ਆ ਜਾ ਇਹਦੇ ਨਾਲ। ਮੈਂ ਤਾਂ ਕਹਿਤਾ ਹੁਣ ਯਾਰ
ਆ ਕੰਪਨੀ ਆ ਕੋਈ ਰੈੱਡ ਜੀ, ਇਹਨਾਂ ਨੇ ਲਿਖਿਆ ਹੋਇਆ ਜਵੰਤੀ NL ਕੋਈ ਕੰਪਨੀ ਆ ਨਾ। ਅਸੀਂ ਤਾਂ ਯਾਰ ਗਲਤ ਥਾਂ ਤੋਂ ਲੈ ਲਈ ਸੀਗੀ ਕੋਈ ਬੋਟ ਵਗੈਰਾ, ਤੇ ਸਾਨੂੰ ਨਹੀਂ ਪਤਾ, ਸਾਨੂੰ ਮਹਿੰਗੀ ਪੈ ਗਈ। ਉੱਥੇ ਪਾਰਕਿੰਗ ਵਗੈਰਾ ਦਾ ਵੀ ਚੱਕਰ ਸੀਗਾ ਨਾ, ਇੱਥੇ ਪਾਰਕਿੰਗ ਵੀ ਫ੍ਰੀ ਆ। ਤੇ ਆਹ ਲਵੇ ਇੱਥੇ ਰੋਡ ਦੇ ਉੱਤੇ ਜੇ ਆ ਇਹ ਹਿਸਾਬ ਦੇ ਨਾਲ ਹੈ ਨਾ। ਤੇ ਹੈਵਨ 133 ਨਾਂ ਦਾ ਕੋਈ ਹੈ ਇੱਦਾਂ ਸਿਸਟਮ। ਤੇ ਇੱਥੋਂ ਆਪਾਂ ਟਿਕਟਾਂ ਕਰਾ ਸਕਦੇ ਹਾਂ, ਕਲੋਜ਼ਡ ਹੋ ਗਿਆ ਹੁਣ ਤਾਂ ਇਹ, ਟਿਕਟਾਂ ਕਰਾ ਸਕਦੇ ਹਾਂ। ਤੇ ਆਹ ਨਿਸ਼ਾਨੀ ਜਿਹੀ ਰੱਖੋ ਜਵੰਤ। ਤੇ ਇਹੀ ਸਸਤਾ ਵੀ ਹੈ ਯਾਰ, ਤੇ ਵਧੀਆ ਵੀ ਹੈਗਾ ਨਾ, ਤੇ ਪਾਰਕਿੰਗ ਦਾ ਵੀ ਕੋਈ ਚੱਕਰ ਨਹੀਂ ਹੈਗਾ। ਤਾਂ ਕਰਕੇ ਤੁਸੀਂ ਇੱਥੋਂ ਬੋਟ ਹਾਇਰ ਕਰਿਓ, ਇਹ ਰੋਡ ਦੇ ਉੱਪਰ ਹੀ ਹੈ, ਉਹ ਮੇਨ ਰੋਡ ਹੈ।